ਸੰਗਰੂਰ ਨੂੰ ਆਮ ਆਦਮੀ ਪਾਰਟੀ ਦੀ ਸਿਆਸੀ ਰਾਜਧਾਨੀ ਆਖਿਆ ਜਾਂਦਾ ਹੈ। ਇਸ lok sabha ਹਲਕੇ ਤੋਂ ਚੋਣ ਜਿੱਤ ਕੇ ਹੀ ਭਗਵੰਤ ਮਾਨ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਨੇ। ਵਿਧਾਨ ਸਭਾ ਚੋਣਾਂ ਵਿੱਚ ਵੀ ਸੰਗਰੂਰ ਜ਼ਿਲ੍ਹੇ ਵਿੱਚ ਆਮ ਆਦਮੀ ਪਾਰਟੀ ਨੂੰ ਹੂੰਝਾ ਫੇਰ ਜਿੱਤ ਮਿਲੀ। ਹੁਣ lok sabha ਚੋਣਾਂ ਵਿੱਚ ਇੱਥੋਂ ਮੁੱਖ ਮੰਤਰੀ ਦੇ ਨਜ਼ਦੀਕੀ ਸਾਥੀ ਮੰਨੇ ਜਾਂਦੇ ਕੈਬਨਿਟ ਮੰਤਰੀ ਮੀਤ ਹੇਅਰ ਚੋਣ ਲੜ ਰਹੇ ਨੇ। ਦੂਜੇ ਪਾਸੇ congress ਵੱਲੋਂ ਇੱਥੋਂ sukhpal khaira ਮੈਦਾਨ ਵਿੱਚ ਨੇ, ਜਦਕਿ akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਇੱਕ ਵਾਰ ਫੇਰ ਚੋਣ ਮੈਦਾਨ ਵਿੱਚ ਨਿੱਤਰੇ ਨੇ। ਉਹ ਪਿਛਲੀ ਵਾਰ ਉਪ ਚੋਣ ਵਿੱਚ ਹਾਕਮ ਧਿਰ ਆਮ ਆਦਮੀ ਪਾਰਟੀ ਨੂੰ ਹਰਾ ਕੇ ਜੇਤੂ ਰਹੇ ਸਨ। sukhpal khaira ਨੇ ਇਸ ਸੀਟ ਨੂੰ ਵਕਾਰ ਦਾ ਸਵਾਲ ਬਣਾ ਲਿਆ ਏ। ਉਹ ਇੱਥੇ ਸਿੱਧੀ ਟੱਕਰ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੰਨ ਕੇ ਚੱਲ ਰਹੇ ਨੇ। ਆਪਣੇ ਭਾਸ਼ਣਾਂ ਵਿੱਚ ਵੀ ਉਹ ਇਸ ਗੱਲ ਨੂੰ ਉਭਾਰਦੇ ਨੇ ਅਤੇ ਸਿੱਧਾ ਚੈਲੰਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਰਦੇ ਨੇ। ਉਹਨਾਂ ਬੁੱਧਵਾਰ ਨੂੰ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕਰ ਦਿੱਤੇ। ਕਾਗਜ਼ ਭਰਨ ਤੋਂ ਪਹਿਲਾਂ ਵਿਸ਼ਾਲ ਇਕੱਠ ਹੋਇਆ, ਜਿਸ ਵਿੱਚ ਪੰਜਾਬ congress ਪ੍ਰਧਾਨ amrinder ਸਿੰਘ raja warring ਅਤੇ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਸਮੇਤ ਕਈ ਕਾਂਗਰਸੀ ਆਗੂ ਪਹੁੰਚੇ ਹੋਏ ਸਨ। ਇਸੇ ਤਰ੍ਹਾਂ ਇੱਕ ਹੋਰ ਅਹਿਮ lok sabha ਸੀਟ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੇ ਅੱਜ ਆਪਣੇ ਨਾਮਜ਼ਦਗੀ ਕਾਗਜ਼ ਦਾਖਲ ਕੀਤੇ। ਇਸ ਮੌਕੇ ਵੀ ਪੰਜਾਬ congress ਪ੍ਰਧਾਨ raja warring ਪਹੁੰਚੇ ਅਤੇ ਰੋਡ ਸ਼ੋਅ ਵਿੱਚ ਸ਼ਾਮਲ ਹੋਏ। ਇਹ ਸੀਟ ਮਹਾਰਾਜਾ ਪਰਿਵਾਰ ਦੀ ਇੱਕ ਤਰ੍ਹਾਂ ਨਾਲ ਜੱਦੀ ਸੀਟ ਮੰਨੀ ਜਾਂਦੀ ਹੈ। ਕੈਪਟਨ amrinder ਸਿੰਘ ਤੋਂ ਇਲਾਵਾ ਇੱਥੋਂ ਉਹਨਾਂ ਦੀ ਧਰਮ ਪਤਨੀ ਮਹਾਰਾਣੀ parneet kaur ਚੋਣ ਜਿੱਤਦੇ ਰਹੇ ਨੇ। ਪਿਛਲੀ ਵਾਰ ਉਹ congress ਵੱਲੋਂ ਇੱਥੋਂ ਮੈਂਬਰ parliament ਬਣੇ ਸਨ, ਜਦਕਿ ਇਸ ਵਾਰ ਉਹ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਡਾਕਟਰ ਗਾਂਧੀ ਮਹਾਰਾਣੀ parneet kaur ਨੂੰ ਇਸ ਤੋਂ ਪਹਿਲਾਂ lok sabha ਚੋਣਾਂ ਵਿੱਚ ਹਰਾ ਚੁੱਕੇ ਨੇ। ਇਹ ਦੋਵੇਂ ਹੁਣ ਦੂਜੀ ਵਾਰ ਆਹਮੋ ਸਾਹਮਣੇ ਨੇ, ਪਰ ਐਤਕੀ ਦੋਵੇਂ ਵੱਖੋ ਵੱਖਰੀਆਂ ਪਾਰਟੀਆਂ ਤੋਂ ਚੋਣ ਲੜ ਰਹੇ ਨੇ। ਇਹਨਾਂ ਦੋਵਾਂ ਸੀਟਾਂ ਉੱਤੇ ਬਹੁਤ ਕੁਝ ਦਾਅ ਉੱਤੇ ਲੱਗਿਆ ਹੋਇਆ ਹੈ। ਸੰਗਰੂਰ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਸਮੁੱਚੀ aam aadmi party ਦਾ ਵਕਾਰ ਦਾਅ ਉੱਤੇ ਹੈ। ਜੇਕਰ aam aadmi party ਇਸ ਸੀਟ ਤੋਂ ਚੋਣ ਹਾਰਦੀ ਹੈ ਤਾਂ ਇਹ ਉਸ ਲਈ ਵੱਡਾ ਸਿਆਸੀ ਝਟਕਾ ਹੋਵੇਗਾ। ਉਸ ਦੇ ਹਾਰਨ ਨਾਲ ਉਸ ਦੀ ਡਿੱਗ ਰਹੀ ਮਕਬੂਲੀਅਤ ਅਤੇ ਖੁੱਸ ਰਿਹਾ ਆਧਾਰ ਚਰਚਾ ਦਾ ਵਿਸ਼ਾ ਬਣੇਗਾ। sukhpal khaira ਨੂੰ ਮਿਲ ਰਿਹਾ ਹੁੰਗਾਰਾ ਅਤੇ ਅੱਜ ਨਾਮਜ਼ਦਗੀ ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਹੋਈ ਵਿਸ਼ਾਲ ਰੈਲੀ ਨੇ ਇੱਕ ਵਾਰ ਹਾਕਮ ਧਿਰ ਦੀ ਚਿੰਤਾ ਦੀ ਲਕੀਰ ਵਧਾ ਦਿੱਤੀ ਹੈ। ਪਰ ਜੇਕਰ aam aadmi party ਨੇ ਇਹ ਚੋਣ ਜਿੱਤ ਲਈ ਤਾਂ ਉਸ ਦਾ ਬਹੁਤ ਕੁਝ ਢਕਿਆ ਜਾਵੇਗਾ। ਸਭ ਤੋਂ ਵੱਡੀ ਗੱਲ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਡੇ ਸਿਆਸੀ ਵਿਰੋਧੀ sukhpal khaira ਨਾ ਤਾਂ ਬੋਲਣ ਜੋਗੇ ਰਹਿਣਗੇ ਅਤੇ ਨਾ ਹੀ ਮੂੰਹ ਦਿਖਾਉਣ ਜੋਗੇ। ਇਸੇ ਤਰ੍ਹਾਂ ਹੀ ਪਟਿਆਲਾ ਵਿੱਚ ਕੈਪਟਨ amrinder ਸਿੰਘ ਦੇ ਪਰਿਵਾਰ ਦੀ ਇੱਜ਼ਤ ਅਤੇ ਭਵਿੱਖ ਵੀ ਦਾਅ ਉੱਤੇ ਹੈ।
ਉਧਰ ਹੁਸ਼ਿਆਰਪੁਰ lok sabha ਸੀਟ ਤੋਂ ਬਸਪਾ ਉਮੀਦਵਾਰ ਰਾਕੇਸ਼ ਸੁਮਨ ਅੱਜ aam aadmi party ਵਿੱਚ ਸ਼ਾਮਲ ਹੋ ਗਏ। ਉਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਪਾਰਟੀ ਵਿੱਚ ਸ਼ਾਮਲ ਕੀਤਾ। ਦੂਜੇ ਪਾਸੇ aam aadmi party ਤੋਂ ਪਿਛਲੇ ਦਿਨੀ ਅਸਤੀਫਾ ਦੇਣ ਵਾਲੇ ਸਾਬਕਾ ਵਿਧਾਇਕ jassi khangura ਅੱਜ ਘਰ ਵਾਪਸੀ ਕਰ ਗਏ, ਭਾਵ ਉਹ ਦੁਬਾਰਾ congress ਵਿੱਚ ਸ਼ਾਮਲ ਹੋ ਗਏ। ਉਹ ludhiana ਤੋਂ aam aadmi party ਦੀ lok sabha ਲਈ ਟਿਕਟ ਦੇ ਦਾਅਵੇਦਾਰ ਸਨ, ਪਰ ਟਿਕਟ ਨਾ ਮਿਲਣ ਤੋਂ ਬਾਅਦ ਉਹ ਨਾਰਾਜ਼ ਹੋ ਕੇ ਪਾਰਟੀ ਛੱਡ ਗਏ। ਉਹਨਾਂ ਨੂੰ ਅੱਜ ਪੰਜਾਬ ਮਾਮਲਿਆਂ ਦੇ ਇੰਚਾਰਜ ਦਵਿੰਦਰ yadav ਨੇ congress ਵਿੱਚ ਸ਼ਾਮਲ ਕਰਵਾਇਆ। ਇਸ video ਵਿੱਚ sukhpal khaira ਦੀ ਅੱਜ ਵਾਲੀ ਵਿਸ਼ਾਲ ਰੈਲੀ ਦੇ ਇਕੱਠ ਅਤੇ ਭਾਸ਼ਣ ਤੋਂ ਸਥਿਤੀ ਨੂੰ ਸਮਝਣ ਦਾ ਯਤਨ ਕਰਦੇ ਹਾਂ। ਇਸ ਤੋਂ ਇਲਾਵਾ sukhpal khaira ਦੀ ਭਾਸ਼ਣ ਸ਼ੈਲੀ ਅਤੇ ਚੁੱਕੇ ਜਾ ਰਹੇ ਮੁੱਦਿਆਂ ਉੱਤੇ ਵੀ ਚਰਚਾ ਕਰਾਂਗੇ। ਹੁਣ ਤੱਕ sukhpal khaira ਨੇ ਜਿੰਨੇ ਵੀ ਚੋਣ ਜਲਸੇ ਕੀਤੇ ਨੇ, ਉਹ ਮੁੱਖ ਮੰਤਰੀ ਉੱਤੇ ਨਿਸ਼ਾਨਾ ਸਿੱਧਣ ਦੇ ਨਾਲ-ਨਾਲ ਇੱਕ ਮੁੱਦਾ ਚੁੱਕਣਾ ਨਹੀਂ ਭੁੱਲਦੇ। ਇਹ ਮੁੱਦਾ ਹੈ ਜਗਰਾਉਂ ਵਿੱਚ ਕੈਨੇਡਾ ਨਾਲ ਸੰਬੰਧਿਤ ਪ੍ਰਵਾਸੀ ਪੰਜਾਬੀ ਦੀ ਕਰੋੜਾਂ ਦੀ ਕੋਠੀ ਉੱਤੇ ਕਬਜ਼ੇ ਦਾ। ਉਹ ਵਿਸਤਾਰ ਵਿੱਚ ਦੱਸਦੇ ਨੇ ਕਿ ਕਿਵੇਂ ਹਾਕਮ ਧਿਰ ਨਾਲ ਸੰਬੰਧਿਤ ਇੱਕ ਆਗੂ ਨੇ ਕੋਠੀ ਨੱਪੀ ਅਤੇ ਕਿਵੇਂ ਉਹਨਾਂ ਨੇ ਕੁਝ ਹੋਰਨਾਂ ਜਥੇਬੰਦੀਆਂ ਨਾਲ ਮਿਲ ਕੇ ਕੋਠੀ ਤੋਂ ਕਬਜ਼ਾ ਛੁਡਵਾਇਆ। ਇਸ ਤਰ੍ਹਾਂ ਜਗਰਾਉਂ ਦੀ ਕੋਠੀ ਵਾਲਾ ਮੁੱਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਜੱਦੀ ਹਲਕੇ ਸੰਗਰੂਰ ਵਿੱਚ ਮੁੜ ਚਰਚਾ ਦਾ ਵਿਸ਼ਾ ਬਣਿਆ ਹੋਇਆ ਏ।
ਲਓ ਬਈ ਸੰਗਰੂਰ ਵਾਲਿਓ, ਤੁਹਾਡੇ ਦਰਮਿਆਨ ਮੈਂ ਕੇਵਲ ਪੰਜ ਜਾਂ ਦਸ ਮਿੰਟ ਤੁਹਾਡੇ ਦਰਮਿਆਨ ਲਾਉਣੇ ਬਾਹਲਾ ਸਮਾਂ, ਕਿਉਂਕਿ ਤੁਸੀਂ ਖਹਿਰਾ ਸਾਹਿਬ ਨੂੰ ਸੁਣਨਾ ਚਾਹੁੰਦੇ ਸਾਂ, ਫਿਰ ਆਪਾਂ ਕਾਗਜ਼ ਭਰਨ ਚੱਲਣਾ ਹੈ। ਔਰ ਸਾਰਿਆਂ ਨੇ ਖਹਿਰਾ ਸਾਹਿਬ ਨੂੰ ਵਿਸਤਾਰਪੂਰਵਕ ਸੁਣਿਆ ਤੇ ਮੈਂ ਚਿਹਰੇ ਵੇਖ ਰਿਹਾ ਸੀ ਡਗ ਡਗ ਕਰਦੇ, ਤਾੜੀਆਂ ਮਾਰਦੇ। ਖਹਿਰਾ ਸਾਹਿਬ, ਜਿੱਤ ਤੁਹਾਡੀ ਪੱਕੀ ਹੈ, ਐਲਾਨ ਹੋਣਾ ਬਾਕੀ ਹੈ। ਇਹ ਸੰਗਰੂਰ ਦੀ ਜਨਤਾ ਤੇ ਸੰਗਰੂਰ ਦੀਆਂ ਤਾੜੀਆਂ ਤੇ ਸੰਗਰੂਰ ਦੇ ਲੋਕਾਂ ਦੀਆਂ ਅੱਖਾਂ ਦੱਸਦੀਆਂ। raja warring ਦਾ ਵੀ ਮਗਰਲੇ ਵੀਹ ਬਾਈ ਸਾਲ ਦਾ ਰਾਜਨੀਤਿਕ ਤਜਰਬਾ ਹੈ। ਜਿਵੇਂ ਪੁਰਾਣੇ ਬਜ਼ੁਰਗ ਦੱਸ ਦਿਆ ਕਰਦੇ ਸਨ, ਜਦੋਂ ਠੰਡੀ ਹਵਾ ਵਗਦੀ ਸੀ ਤੇ ਪੁਰਾਣੇ ਬਜ਼ੁਰਗ ਦੱਸ ਦਿਆ ਕਰਦੇ ਸਨ ਕਿ ਚੁੱਲ੍ਹੇ ਚੌਂਕੇ ਢੱਕ ਲੋ, ਬਾਰਿਸ਼ ਆਉਣ ਵਾਲੀ ਹੈ। ਲੈ ਭਗਵੰਤ ਮਾਨ ਸਾਹਿਬ, ਸੰਗਰੂਰ ਤੇ ਬਾਰਿਸ਼ ਆਉਣ ਵਾਲੀ ਹੈ ਤੇ ਸੁਖਪਾਲ ਸਿੰਘ ਖਹਿਰਾ aam aadmi party ਦੀ ਰਾਜਧਾਨੀ ਫਤਿਹ ਕਰਕੇ ਦਿੱਲੀ ਦੀ ਰਾਜਧਾਨੀ, ਪੰਜਾਬ ਦੀ ਰਾਜਧਾਨੀ, ਇਸ ਦੇਸ਼ ਦੀ ਰਾਜਧਾਨੀ ਦੇ ਵਿੱਚ lok sabha ਦੇ ਵਿੱਚ ਸੰਗਰੂਰ ਤੇ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਤੇ ਪਹਿਰਾ ਦੇਵੇਗਾ। ਔਰ ਜਿਹੜੇ aam aadmi party ਦੇ ਲੋਕ ਸੁਖਪਾਲ ਸਿੰਘ ਖਹਿਰਾ ਬਾਰੇ ਗੱਲ ਕਰਦੇ ਆ, ਕਦੇ ਕੋਈ ਬਾਹਰਲਾ ਕਹਿੰਦਾ, ਕਦੇ ਕੋਈ ਅੰਦਰਲਾ ਕਹਿੰਦਾ, ਠੀਕ ਆ, ਹੈ ਤਾਂ ਖਹਿਰਾ ਪੰਜਾਬ ਦਾ ਪੁੱਤ, ਪਰ ਜੇ ਖਹਿਰੇ ਤੋਂ ਡਰ ਲੱਗ ਰਿਹਾ ਹੈ, ਇਸ ਕਰਕੇ ਖਹਿਰੇ ਦੇ ਖਿਲਾਫ ਕੋਈ ਮੁੱਦਾ ਨਹੀਂ, ਇਸ ਕਰਕੇ ਵਾਰ-ਵਾਰ ਕਿਹਾ ਜਾ ਰਿਹਾ ਕਿ ਮਾਰ ਲਿਆ ਹੈ। ਪੰਜਾਬ ਦਾ ਪੁੱਤ ਹੋਵੇ, ਜੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੁਜਰਾਤ ਦਾ ਬਨਾਰਸ ਤੋਂ ਚੁਣਾਵ ਲੜ ਸਕਦਾ ਹੈ, ਤਾਂ ਖਹਿਰਾ ਪੰਜਾਬ ਦਾ ਹੈ ਤੇ ਪੰਜਾਬ ਚੋਂ ਪੰਜਾਬ ਦੇ ਲੋਕਾਂ ਦੀ ਖਾਤਰ ਸੰਗਰੂਰ ਤੋਂ ਚੋਣ ਲੜ ਸਕਦਾ ਹੈ।
ਪੰਜਾਬ ਦੋਹਰੀ ਤਾਨਾਸ਼ਾਹੀ ਦਾ ਸ਼ਿਕਾਰ ਸ਼ਿਕਾਰ ਹੋ ਗਿਆ ਮੇਰੇ ਵੀਰੋ। ਇੱਕ ਬੀਜੇਪੀ ਦੀ ਤਾਨਾਸ਼ਾਹੀ ਦਾ ਸ਼ਿਕਾਰ ਹੋਣਾ ਪਏਗਾ ਸਾਨੂੰ, ਔਰ ਦੂਸਰੀ ਜਿਹਨਾਂ ਨੂੰ ਆਪਾਂ ਆਪਣੇ ਸਮਝ ਕੇ ਬਾਨਵੇਂ ਐਮਐਲਏ ਚੁਣਾ ਕੇ ਭੇਜਿਆ, ਉਹ ਵੀ ਸਾਡੇ ਤਾਨਾਸ਼ਾਹ ਬਣ ਚੁੱਕੇ ਹਨ, ਜਿਹੜੇ ਰੋਜ਼ ਗਾਲਾਂ ਕੱਢਦੇ ਨੇ ਮੋਦੀ ਬੀਜੇਪੀ ਨੂੰ ਕਿ हमारे को ईडी और सीबीआई तंग कर रही है, हमारे ऊपर मुकदमे बनाए जा रहे हैं। ਉਹਦੇ ਨਾਲੋਂ ਵੱਧ ਤਸ਼ੱਦਦ ਪੰਜਾਬ ਦੇ ਵਿੱਚ ਆਪਣੇ ਸਰਕਾਰੀ ਤੰਤਰ ਤੇ ਪੁਲਿਸ ਦੇ ਜ਼ਰੀਏ ਥੱਲੇ ਪੱਧਰ ਤੱਕ ਸਰਪੰਚਾਂ, ਕਮੇਟੀਆਂ ਦੇ ਕੌਂਸਲਰ, ਐਮਸੀਆਂ ਤੱਕ ਬਖਸ਼ਿਆ ਨਹੀਂ ਗਿਆ ਮੇਰੇ ਵੀਰੋ। ਕਿਹੜਾ ਇਹਨਾਂ ਦੇ ਖਿਲਾਫ ਬੋਲਦਾ, ਕੋਈ ਟਵਿੱਟਰ ਤੇ ਟਵੀਟ ਨਹੀਂ ਕਰਦੇ ਚਾਰ ਸ਼ਬਦ, ਉਸ ਨੂੰ ਚੱਕ ਕੇ ਢਾਹ ਲੈਂਦੀ ਹੈ ਪੰਜਾਬ ਪੁਲਿਸ। ਪਿਛਲੇ ਦਿਨਾਂ ਵਿੱਚ ਇੱਕ ਯੂਟਿਊਬਰ, ਉਹਨੇ ਕੋਈ ਰਾਜ ਸਭਾ ਦਾ ਐਮਪੀ ਲਵਲੀ ਯੂਨੀਵਰਸਿਟੀ ਦਾ, ਉਹਦੇ ਖਿਲਾਫ ਕੋਈ ਇੱਕ video ਪਾਤੀ ਛੋਟੀ ਜੀ, ਉਹਨੂੰ ਪੁਲਿਸ ਜੰਮੂ ਚੱਕਣ ਗਈ ਮੇਰੇ ਵੀਰੋ। ਤੇ ਕੋਈ ਬੀਜੇਪੀ ਦਾ ਬੰਦਾ ਬੱਗੇ ਨੇ ਟਵੀਟ ਕਰਤਾ ਕੇਜਰੀਵਾਲ, ਉਹਨੂੰ ਦਿੱਲੀ ਦਿੱਲੀ ਪੁਲਿਸ ਚੱਕਣ ਗਈ ਮੇਰੇ ਵੀਰੋ। ਅੱਜ ਭਾਨਾ ਸਿੱਧੂ ਜਿਹੜਾ ਟਰੈਵਲ ਏਜੰਟਾਂ ਦੀ ਲੜਾਈ ਲੜਦਾ, ਉਹਦੇ ਤੇ ਚਾਰ ਮੁਕੱਦਮੇ ਦਰਜ ਕਰਕੇ ਉਹਨੂੰ ਧਮਕਾਉਣ, ਡਰਾਉਣ, ਬਾਹਾਂ ਮਰੋੜਨ ਦੀ ਰਾਜਨੀਤੀ ਕੀਤੀ ਗਈ। ਇਸ ਤੋਂ ਇਲਾਵਾ ਸਾਡੇ congress ਪਾਰਟੀ ਦੇ ਚੁਣ ਚੁਣ ਕੇ ਜਿਹੜੇ ਲੋਕ ਜਿਹੜੇ ਲੋਕਾਂ ਦੇ ਜਿਹੜੇ ਲੋਕ ਜਿਨ੍ਹਾਂ ਨੂੰ ਨਫ਼ਰਤ ਕਰਦਾ ਹੈ ਭਗਵੰਤ ਮਾਨ, ਚੁਣ ਚੁਣ ਕੇ, ਚਿਣ ਚਿਣ ਕੇ, ਚੁਣ ਚੁਣ ਕੇ, ਚਿਣ ਚਿਣ ਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਗਿਆ ਮੇਰੇ ਵੀਰੋ। ਔਰ ਇੱਥੇ ਬਸ ਨਹੀਂ, ਆ ਮੈਡਮ ਬੋਲ ਕੇ ਗਏ ਨੇ, ਮੈਂ ਤੁਹਾਡੇ ਸਾਹਮਣੇ, ਮੈਂ ਸਾਰੀ ਜ਼ਿੰਦਗੀ ਪਿਛਲੇ ਤਿੰਨ ਦਹਾਕਿਆਂ ਦੇ ਕਰੀਬ ਮੈਂ ਲੋਕਾਂ ਲਈ ਸੰਘਰਸ਼ ਕੀਤਾ ਔਰ ਸਾਰੇ ਵਰਗਾਂ ਦੇ ਲਈ ਸੰਘਰਸ਼ ਕੀਤਾ। ਮੈਂ ਨਹੀਂ ਪੁੱਛਿਆ ਕਿ ਕੌਣ ਅਕਾਲੀ ਹੈ ਤੇ ਕੌਣ ਝਾੜੂ ਵਾਲਾ ਤੇ ਕਿਹੜਾ ਕਾਂਗਰਸੀ ਆ। ਜਿੱਥੇ ਮੈਨੂੰ ਜ਼ੁਲਮ ਹੁੰਦਾ ਨਜ਼ਰ ਆਇਆ, ਮੈਂ ਉਹਨਾਂ ਦੀ ਜਾ ਕੇ ਹਿਫਾਜ਼ਤ ਕੀਤੀ। ਉਹ ਤੁਸੀਂ ਸਾਰੀਆਂ ਗੱਲਾਂ ਤਕਰੀਬਨ ਪਿੰਡਾਂ ਦੇ ਵਿੱਚ ਸੁਣ ਚੁੱਕੇ ਹੋ। ਲੇਕਿਨ ਭਗਵੰਤ ਮਾਨ ਸਾਰਾ ਕੁਝ ਜਾਣਦਿਆਂ ਹੋਇਆਂ, ਜਦ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਦੋ ਹਜ਼ਾਰ ਸਤਾਰਾਂ, ਇਹ ਮੁਕੱਦਮਾ ਜਿਹੜਾ ਇਹਨੇ ਮੈਨੂੰ ਨੌਂ ਸਾਲ ਦੇ ਪੁਰਾਣੇ ਮੁਕੱਦਮੇ 'ਚ ਹੁਣ ਗ੍ਰਿਫਤਾਰ ਕੀਤਾ, ਇਹਨੇ ਆਪ ਗਵਾਹੀ ਦਿੱਤੀ ਕਿ ਖਹਿਰਾ ਨਿਰਦੋਸ਼ ਹੈ, ਖਹਿਰੇ ਦੇ ਨਾਲ ਬਦਲਾਖੋਰੀ ਹੋ ਰਹੀ ਹੈ, ਮੈਂ parliament ਦੇ ਵਿੱਚ ਮਸਲਾ ਚੱਕਾਂਗਾ। ਪਰ ਨੌਂ ਸਾਲ ਮੁਕੱਦਮੇ ਦੇ ਵਿੱਚ ਮੈਨੂੰ ਚੱਕ ਕੇ ਅੰਦਰ ਜੇਲ੍ਹ ਸੁੱਟ ਦਿੱਤਾ। ਮੈਨੂੰ ਜੇਲ੍ਹਾਂ ਬੰਦਿਆਂ ਲਈ ਬਣੀਆਂ ਨੇ ਮੇਰੇ ਵੀਰੋ, ਕੋਈ ਡਰਨ ਘਬਰਾਉਣ ਦੀ ਲੋੜ ਨਹੀਂ। ਮੈਂ ਆਪਣੇ ਬੰਦਿਆਂ ਨੂੰ, congress ਦੇ ਕੇਡਰ ਨੂੰ ਕਹਿਣਾ ਚਾਹੁੰਦਾ, ਬਿਲਕੁਲ ਘਬਰਾਉਣਾ ਨਹੀਂਗਾ। ਔਰ ਇਸ ਤੋਂ ਪਹਿਲਾਂ ਤਿੰਨ ਮੁਕੱਦਮੇ ਤਾਂ ਮੈਨੂੰ ਨਹੀਂ ਫੜ ਸਕਿਆ ਕਿਉਂਕਿ ਮੇਰੀ ਅਗਾਊਂ ਜ਼ਮਾਨਤ ਹੋ ਗਈ। ਜਦੋਂ ਚਾਰ ਜਨਵਰੀ ਦੋ ਹਜ਼ਾਰ ਚੌਵੀ ਨੂੰ ਮੇਰੀ ਜ਼ਮਾਨਤ ਹੋ ਰਹੀ ਸੀ, ਪੰਜਵਾਂ ਮੁਕੱਦਮਾ ਝੂਠਾ, ਸਵੇਰੇ ਤੜਕੇ ਤਿੰਨ ਵਜੇ ਸੁਭਾਨਪੁਰ ਪੁਲਿਸ ਸਟੇਸ਼ਨ ਵਿੱਚ ਦਰਜ ਕਰਕੇ ਤਿੰਨ ਡੀਐਸਪੀ ਅੱਠ ਵਜੇ ਤੋਂ ਨਾਭੇ ਦੀ ਜੇਲ੍ਹ ਤੋਂ ਮੈਨੂੰ ਲੈ ਕੇ ਸੀਆਈਏ ਸਟਾਫ ਤੋਂ। ਗੱਲ ਇਹ ਨਹੀਂ ਗੀ ਜੇਲ੍ਹਾਂ ਕੱਟਣੀਆਂ। ਅੱਜ ਦਾ ਕਿਹਾ ਕਿ ਅਕਸਰ ਇਹ ਸਾਡੇ ਪੰਜਾਬ ਦੇ ਮੈਦਾਨ ਅੱਜ ਦਾ ਨਹੀਂ, ਅਰਸੇ ਦਾ ਵਿਤਕਰਾ ਹੁੰਦਾ ਹੈ। ਇੱਥੇ ਅਬਦਾਲੀਆਂ ਨੇ, ਦੁਰਾਨੀਆਂ ਨੇ, ਮੁਗਲਾਂ ਨੇ, ਅੰਗਰੇਜ਼ਾਂ ਨੇ ਬਹੁਤ ਤਸ਼ੱਦਦ ਕੀਤਾ, ਪਰ ਜਿਨ੍ਹਾਂ ਨੂੰ ਆਪਾਂ ਆਪਣੇ ਕਹਿੰਦੇ ਆਪਾਂ ਚੁਣ ਕੇ ਵੋਟਾਂ ਪਾਉਂਦੇ ਹਾਂ, ਉਹ ਉਹਨਾਂ ਨਾਲ ਵੀ ਸਿਰ ਸਿਰ ਲਾ ਦੇ। ਔਰ ਗੱਲ ਮੁਕੱਦਮਾ ਬਦਲਾਖੋਰੀ ਦੀ ਨਹੀਂ ਗੀ, ਗੱਲ ਇਹਦੇ ਤੋਂ ਵੀ ਅੱਗੇ ਲੰਘ ਚੁੱਕੀ ਹੈ। ਹੁਣ ਭਗਵੰਤ ਮਾਨ ਇਸੇ ਪੁਲਿਸ ਤੰਤਰ ਦੇ ਰਾਹੀਂ ਹੁਣ ਆਪਣੇ ਵਿਰੋਧੀਆਂ ਨੂੰ, ਐਮਐਲਏ ਨੂੰ, ਐਕਸ ਐਮਐਲਏ ਨੂੰ ਬਾਹਾਂ ਮਰੋੜ ਕੇ ਪਰਚੇ ਦਰਜ ਕਰਕੇ ਆਪਣੀ ਪਾਰਟੀ ਵਿੱਚ ਵੀ ਸ਼ਾਮਲ ਕਰਨ ਲੱਗ ਗਿਆ ਹੈ। ਦੋਸਤੋ, ਆ ਸ਼ਹਿਰ ਨੂੰ ਪੁੱਛਣਾ ਚਾਹੁੰਦਾ, ਤੁਹਾਡੀਆਂ ਰਜਿਸਟਰੀਆਂ ਨਹੀਂ ਹੋ ਸਕਦੀਆਂ। ਪਿਛਲੇ ਦੋ ਸਾਲ ਤੋਂ ਤੁਸੀਂ ਆਪਣੀ ਪ੍ਰਾਪਰਟੀ ਨਹੀਂ ਵੇਚ ਸਕਦੇ, ਤੁਸੀਂ ਰਜਿਸਟਰੀ ਨਹੀਂ ਕਰਾ ਸਕਦੇ। ਅਖੇ ਐਨਓਸੀ ਲੈ ਕੇ ਆਓ। ਜਿਹੜਾ ਅਫਸਰ ਉੱਥੇ ਜਾਂਦਾ, ਜਿਹੜਾ ਬੰਦਾ, ਉਹ ਕਹਿੰਦਾ ਐਨਓਸੀ ਲੈ ਕੇ ਆਓ। ਤੇ ਜਦੋਂ ਗਾਂਧੀ ਦਾ ਨੋਟ ਦਿਖਾ ਦਿੰਦੇ ਉਹਨਾਂ ਨੂੰ, ਅਫਸਰਾਂ ਨੂੰ, ਉਦੋਂ ਰਜਿਸਟਰੀਆਂ ਬੜੀਆਂ ਸੋਹਣੀਆਂ ਹੋ ਜਾਂਦੇ ਨੇ। ਸੋ ਦੱਬ ਕੇ ਭ੍ਰਿਸ਼ਟਾਚਾਰ ਹੈ, ਦੱਬ ਕੇ ਹਰ ਤਰ੍ਹਾਂ ਦਾ ਮਾਫੀਆ। ਆ ਜਿਹੜਾ ਗੁੱਜਰਾਂ ਪਿੰਡ ਵਿੱਚ ਮਰੇ ਨੇ ਸ਼ਰਾਬ ਪੀ ਕੇ ਜਿਹੜੇ ਗਰੀਬ ਬੰਦੇ, ਇਹ ਲਿਕਰ ਮਾਫੀਆ ਹੈ। ਜਿਹੜਾ ਸਰਬਜੀਤ ਕੌਰ ਮਾਣੂਕੇ ਨੇ ਉੱਥੇ ਜਗਰਾਉਂ ਵਿੱਚ ਐਨਆਰਆਈ ਦੀ ਕੋਠੀ ਤੇ ਕਬਜ਼ਾ ਕੀਤਾ, ਉਹ ਰੀਅਲ ਏਸਟੇਟ ਮਾਫੀਆ ਹੈ। ਅੱਜ ਪਿੰਡਾਂ ਦੇ ਵਿੱਚ ਡਰੱਗ ਮਾਫੀਆ ਹੈ। ਅੱਜ ਸ਼ਹਿਰਾਂ ਦੇ ਵਿੱਚ ਹਰ ਤਰ੍ਹਾਂ ਦਾ ਮਾਈਨਿੰਗ ਮਾਫੀਆ ਰੇਤਾ ਬਜਰੀ ਦਾ ਕੰਮ ਕਰ ਰਿਹਾ ਹੈ। ਮੇਰੇ ਵੀਰ, ਕੀ ਬਦਲਿਆ ਹੈ ਪੰਜਾਬ ਦੇ ਵਿੱਚ ਪਿਛਲੇ ਦੋ ਸਾਲਾਂ ਤੋਂ? ਉਹੀ ਥਾਣਿਆਂ 'ਚ ਲੁੱਟ, ਉਹੀ ਤਹਿਸੀਲਾਂ ਦੇ ਵਿੱਚ ਲੁੱਟ। ਔਰ ਚੀਫ ਮਿਨਿਸਟਰ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਧੂਰੀ ਦਾ ਤੁਸੀਂ ਕੁਝ ਨਹੀਂ ਕੀਤਾ, ਸੰਗਰੂਰ ਵਿੱਚ ਤੁਸੀਂ ਚਾਰ ਮਿਨਿਸਟਰ ਹੋ ਔਰ ਮੀਤ ਹੇਅਰ parliament ਲੜਨਾ ਚਾਹੁੰਦਾ। ਤੁਸੀਂ ਮੈਨੂੰ ਸੰਗਰੂਰ ਜ਼ਿਲ੍ਹੇ ਦੇ ਪੰਜ ਕੰਮ ਗਿਣਾ ਦਿਓ ਕੋਈ।
ਅਖੀਰ ਵਿੱਚ ਸਾਬਕਾ ਵਿਧਾਇਕ ਅਤੇ ludhiana ਦੇ ਉੱਘੇ ਹੋਟਲ ਕਾਰੋਬਾਰੀ jassi khangura ਦੀ congress ਵਿੱਚ ਘਰ ਵਾਪਸੀ ਦਾ ਸੰਖੇਪ ਵਿੱਚ ਜ਼ਿਕਰ ਕਰਦੇ ਹਾਂ। jassi khangura ਕਿਲ੍ਹਾ ਰਾਏਪੁਰ ਤੋਂ ਵਿਧਾਇਕ ਬਣੇ ਸਨ ਅਤੇ ਬਾਅਦ ਵਿੱਚ ਉਹਨਾਂ ਹਲਕਾ ਦਾਖਾ ਤੋਂ ਵੀ ਚੋਣ ਲੜੀ ਸੀ, ਪਰ ਹਾਰ ਗਏ ਸਨ। ਉਹਨਾਂ ਦੇ congress ਵਿੱਚ ਪਰਤ ਆਉਣ ਦਾ ludhiana ਤੋਂ ਚੋਣ ਲੜ ਰਹੇ raja warring ਨੂੰ ਲਾਹਾ ਮਿਲ ਸਕਦਾ ਹੈ। congress ਵਿੱਚ ਮੁੜ ਸ਼ਾਮਲ ਹੋਣ ਮੌਕੇ ਦਵਿੰਦਰ yadav ਨੇ ਉਹਨਾਂ ਦਾ ਸਵਾਗਤ ਕੀਤਾ ਅਤੇ ਇਸ ਮੌਕੇ jassi khangura ਨੇ ਕੁਝ ਇਸ ਤਰ੍ਹਾਂ ਆਪਣੀ ਗੱਲ ਰੱਖੀ।
ਦੋ ਹਜ਼ਾਰ ਬਾਈ 'ਚ ਕੁਝ ਕਾਰਨ ਮੈਂ congress ਪਾਰਟੀ ਛੱਡ ਕੇ aap ਪਾਰਟੀ ਜੁਆਇਨ ਕਰ ਲਈ ਸੀ। ਮੇਰਾ ਦੋ ਸਾਲ ਦਾ ਐਕਸਪੀਰੀਅੰਸ ਇੱਕ ਬੜਾ ਡਿਸਅਪੌਇੰਟਿੰਗ ਐਕਸਪੀਰੀਅੰਸ ਸੀਗਾ। ਮੇਰਾ ਪਰਸਨਲ ਐਕਸਪੀਰੀਅੰਸ ਇਹ ਸੀਗਾ ਵੀ ਕਮਿਟਮੈਂਟਸ ਤੇ ਪ੍ਰੋਮਿਸਸ ਵੱਡੇ ਕੀਤੇ ਤੇ ਪੂਰਾ ਕੀਤਾ ਕੁਛ ਨਹੀਂ। ਅਲਟੀਮੇਟਲੀ ਜੋ ਮੈਂ ਰਿਵਿਊ ਕੀਤਾ, ਮੈਂ ਇਹੀ ਸੋਚਿਆ ਵੀ ਖੰਗੂੜਾ ਪਰਿਵਾਰ ਦਾ ਅਸਲੀ ਸਿਆਸੀ ਘਰ congress ਪਾਰਟੀ ਆ, ਤਾਂ ਕਰਕੇ ਅੱਜ ਮੁੜ ਕੇ congress ਪਾਰਟੀ ਜੁਆਇਨ ਕਰ ਰਹੇ ਹਾਂ। ਲੁਧਿਆਣੇ 'ਚ congress ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ, ਹੋਰ ਕਾਮਯਾਬ ਕਰਾਂਗੇ। ਸਿਆਸੀ ਹਵਾ ਬਦਲ ਰਹੀ ਆ। ਲੁਧਿਆਣੇ ਦੇ ਚੌਦਾਂ ਅਸੈਂਬਲੀ ਸੀਟਾਂ ਤੋਂ ਤੇਰਾਂ ਆਪ ਦੇ ਐਮਐਲਏ ਨੇ, ਲੇਕਿਨ ਅੱਜ ਤੱਕ ਮਾਨ ਸਾਹਿਬ ਨੂੰ ਕੋਈ ਮੰਤਰੀ ਲੁਧਿਆਣੇ ਚੋਂ ਕਾਬਲ ਨਹੀਂ ਲੱਭਿਆ। ਤੁਸੀਂ ਸਾਰੇ ਸੁਲਝੇ ਹੋਏ ਹੋ, ਖਾਸ ਕਰਕੇ ਪੰਜਾਬ ਦੇ ਵੋਟਰ ਸੁਲਝੇ ਹੋਏ ਨੇ। ਸੋਚਣ ਵਾਲੀ ਗੱਲ ਆ ਬਈ ਤੇਰਾਂ ਐਮਐਲਏਆਂ ਚੋਂ ਤੇਰਾਂ ਐਮਐਲਏ ਚੋਂ ਕੋਈ ਕਾਬਲ ਕੋਈ ਕਾਬਲ ਇਨਸਾਨ ਹੈ ਨਹੀਂ ਜਿਹੜਾ ਮੰਤਰੀ ਬਣ ਸਕਦਾ। ਅਸਲੀਅਤ ਇਹ ਆ ਵੀ ਜਿਹੜੀ ਲੁਧਿਆਣੇ ਦੀ ਮਖਿਆਲ ਆ, ਉਹ ਮੋਨੋਪੋਲੀ ਬਣੀ ਹੋਈ ਆ ਤੇ ਕੁਝ ਇਨਸਾਨ ਉਹ ਮੋਨੋਪੋਲੀ ਨੂੰ ਸ਼ੇਅਰ ਕਰਨਾ ਚਾਹੁੰਦੇ ਨਹੀਂ। ਮੌਜੂਦਾ ਸਰਕਾਰ ਵੱਡੀਆਂ ਪ੍ਰੋਮਿਸਿਸ ਕਰਕੇ ਜਨਤਾ ਤੋਂ ਵੋਟਾਂ ਲੈ ਗਈ। ਬਾਨਵੇਂ ਸੀਟਾਂ ਦੀ ਮੈਜੋਰਿਟੀ, ਬਾਨਵੇਂ ਸੀਟਾਂ ਜਿੱਤਣੀਆਂ ਕੋਈ ਛੋਟੀ ਮੋਟੀ ਗੱਲ ਨਹੀਂ, ਇਹਨੂੰ ਆਪਾਂ ਸੁਪਰ ਮੈਜੋਰਿਟੀ ਕਹਿੰਦੇ ਆ। ਲੇਕਿਨ ਪਹਿਲੀ ਵਾਰੀ ਸੁਪਰ ਮੈਜੋਰਿਟੀ ਨਹੀਂ ਹੋਈ। badal ਸਾਹਿਬ ਜਦੋਂ ਸਤਾਨਵੇਂ ਚ ਆਏ ਆ, ਉਹ ਵੀ ਸੁਪਰ ਮੈਜੋਰਿਟੀ ਸੀ। ਸਰਦਾਰ ਬੇਅੰਤ ਸਿੰਘ ਜਦੋਂ ਬਾਨਵੇਂ ਚ ਆਏ ਨੇ, ਉਹ ਵੀ ਸੁਪਰ ਮੈਜੋਰਿਟੀ ਸੀ। ਜਦੋਂ ਸਤਾਰਾਂ ਚ ਕੈਪਟਨ ਸਾਹਿਬ ਆਏ ਨੇ, ਉਹ ਵੀ ਸੁਪਰ ਮੈਜੋਰਿਟੀ ਸੀ। ਤੇ ਹਿਸਟਰੀ 'ਚ ਕੀ ਲਿਖਿਆ ਹੋਇਆ ਵੀ ਸੁਪਰ ਮੈਜੋਰਿਟੀ ਦੇ ਨਾਲ ਰੀ election ਦੀ ਕੋਈ ਗਰੰਟੀ ਨਹੀਂ। ਤਾਂ ਕਰਕੇ ਮੈਂ ਮਾਨ ਸਾਹਿਬ ਨੂੰ ਰਿਕੁਐਸਟ ਕਰਦਾ ਵੀ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ, ਤੁਸੀਂ ਜਿਹੜੇ ਵਾਅਦੇ ਕੀਤੇ ਸੀਗੇ ਉਹ ਤੁਹਾਡੇ ਵਾਅਦੇ ਕਾਗਜ਼ਾਂ 'ਚ ਨਾ ਰਹਿ ਜਾਣ, ਉਹ ਵਾਅਦੇ ਤੁਸੀਂ ਇੰਪਲੀਮੈਂਟ ਕਰੋ। ਜਿਹੜੀ ਤੁਹਾਡੀ ਕੈਬਨਿਟ ਆ, ਸਾਰੇ ਕੈਬਨਿਟ ਮੰਤਰੀ ਨੇ, ਲੇਕਿਨ ਉਹ ਹੈਗੇ ਨੇ ਸਾਰੇ ਮਿਨਿਸਟਰਸ ਇਨ ਨੇਮ ਓਨਲੀ। ਬੜੇ ਅਫਸੋਸ ਦੀ ਗੱਲ ਆ ਵੀ ਤੁਸੀਂ ਦਿੰਦੇ ਹੋ ਕੈਬਨਿਟ ਰੈਂਕ, ਤੁਸੀਂ ਬਣਾਉਂਦੇ ਹੋ ਮੰਤਰੀ, ਤੇ ਇਫੈਕਟਿਵਲੀ ਤੁਹਾਡੇ ਮੰਤਰੀ ਪਾਵਰਲੈਸ, ਇਕੱਲੇ ਪਾਵਰਲੈਸ ਨਹੀਂ, ਪਾਵਰਲੈਸ ਦੇ ਨਾਲ ਇੰਟੀਮੀਡੇਟਿਡ। ਦੇਖੋ ਜੀ, ਪੰਜਾਬ ਦੇ ਸੁਲਝੇ ਲੋਕ ਕੀ ਭਾਲਦੇ ਨੇ? ਪੰਜਾਬ ਦੇ ਸੁਲਝੇ ਲੋਕ ਇੱਕ ਸਟਰੋਂਗ ਚੀਫ ਮਿਨਿਸਟਰ ਭਾਲਦੇ ਨੇ। ਲੇਕਿਨ ਪੰਜਾਬ ਦੇ ਲੋਕਾਂ ਨੇ ਇਹ ਨਹੀਂ ਸੋਚਿਆ ਸੀ ਵੀ ਸਟਰੈਂਥ ਦੇ ਨਾਲ ਐਰੋਗੈਂਸ ਆ ਜਾਵੇ, ਕਿਉਂਕਿ ਪੰਜਾਬ ਦੀ ਗਰੀਬ ਜਨਤਾ ਐਰੋਗੈਂਸ ਨੂੰ ਬਰਦਾਸ਼ਤ ਨਹੀਂ ਕਰਦੀ। ਬਾਨਵੇਂ ਐਮਐਲਏ, ਲੇਕਿਨ ਜਿਹੜੇ ਆਪ ਦੇ ਐਮਐਲਏ ਨੇ ਉਹਨਾਂ ਨੂੰ ਤੁਸੀਂ ਐਮਐਲਏ ਦੀਆਂ ਤਾਕਤਾਂ ਤੇ ਐਮਐਲਏ ਦੀ ਅਥਾਰਟੀ ਨਹੀਂ ਦਿੱਤੀ, ਤਾਂ ਕਰਕੇ ਲੋਕਾਂ ਦੇ ਕੰਮ ਨਹੀਂ ਹੋ ਰਹੇ। ਤੇ ਜੇ ਲੋਕਾਂ ਦੇ ਕੰਮ ਨਹੀਂ ਹੋ ਰਹੇ, ਲੋਕਾਂ ਦਾ ਰੋਸ ਵੱਧ ਰਿਹਾ। ਤੇ ਕਿਉਂਕਿ ਲੋਕਾਂ ਦਾ ਰੋਸ ਵੱਧ ਰਿਹਾ, ਆਹ ਜਿਹੜੀਆਂ ਚੋਣਾਂ ਮਹੀਨੇ ਦੇ ਅੰਦਰ ਅੰਦਰ ਵੋਟਾਂ ਪੈ ਰਹੀਆਂ, ਇਹਦੇ 'ਚ ਆਪਾਂ ਨੂੰ ਪਤਾ ਲੱਗ ਜਾਣਾ ਵੀ ਪੰਜਾਬ ਦੀ ਸਿਆਸੀ ਹਵਾ ਕਿੱਥੇ ਖੜੀ ਆ। ਇਹ ਇਕੱਲੇ ਪੰਜਾਬ 'ਚ ਨਹੀਂ, ਤੁਸੀਂ ਦੇਖੋਗੇ ਨਾਲ ਦੇ ਸੂਬਿਆਂ 'ਚ ਵੀ, ਵੀ ਜਦੋਂ ਵੋਟਾਂ ਗਿਣੀਆਂ ਜਾਣਗੀਆਂ ਚਾਰ ਜੂਨ ਨੂੰ, ਤੁਸੀਂ ਦੇਖੋਗੇ ਵੀ congress ਪਾਰਟੀ ਦੀ ਜਿਹੜੀ ਰਿਕਵਰੀ ਆ, ਜਿਹੜੀ ਕਾਫੀ ਲੰਬੇ ਸਮੇਂ ਤੋਂ ਆਪਾਂ ਵੇਟ ਕਰ ਰਹੇ ਹਾਂ, ਲੇਕਿਨ ਇਸ ਚੋਣਾਂ ਦੇ ਵਿੱਚ ਤੁਸੀਂ congress ਪਾਰਟੀ ਦੀ ਰਿਕਵਰੀ ਦੇਖੋਗੇ। ਤੇ ਮੈਨੂੰ ਪੂਰੀ ਉਮੀਦ ਆ ਵੀ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਚੋਂ ਜਦੋਂ ਵੋਟਾਂ ਗਿਣੀਆਂ ਜਾਣਗੀਆਂ, ਸਭ ਤੋਂ ਜ਼ਿਆਦਾ ਗਿਣਤੀ ਆਫ ਵਿਨਿੰਗ ਕੈਂਡੀਡੇਟਸ congress ਪਾਰਟੀ ਦੀ ਹੋਏਗੀ।